नींद भर सोया, बुढ़ापा देख कर रोया, खुदा के घर जाना है। खुदा के घर जाना है, वहां सब कुछ बताना है। खुदा किसने देखा है? खुदा हमारा घर, हमारे माँ बाप, हमारे भाई बहन, जिनको हमने ये बताना है कि मेरी प्लेसमेंट उस कंपनी में हुई है, 10 लाख का पैकेज मिला है या 15 लाख का, ये बताना है या ये बताओगे कि छह सप्ली है? खुदा के घर पर जवाब देना है, अपने आंसर देना है। You are answerable. आप बच्चों उस दौर में आ गए हो, बचपन के बाद जवानी और स्कूल के सर्टिफिकेट, 8th, matric और +2 के आपकी फाइल में लग गए, लेकिन ये सर्टिफिकेट
ਬੀਤੇ ਦਿਨ ਸਵਾਮੀ ਵਿਵੇਕਾਨੰਦ ਗਰੁੱਪ ਨੇ ਐਲੀਵੇਟ ਲਾਂਚਿੰਗ ਫਿਊਚਰ 2024 ਇੰਡਕਸ਼ਨ ਪ੍ਰੋਗਰਾਮ ਦਾ ਸ਼ਾਨਦਾਰ ਲੈਂਪ ਲਾਈਟਿੰਗ ਅਤੇ ਡਿਜੀਟਲ ਉਦਘਾਟਨ ਕੀਤਾ, ਜਿਸ ਦੇ ਵਿੱਚ ਉੱਘੇ ਵੱਖ-ਵੱਖ ਕੰਪਨੀਆਂ ਦੇ ਉਦਯੋਗਪਤੀ ਤੋਂ ਇਲਾਵਾ ਸਵਾਮੀ ਵਿਵੇਕਾਨੰਦ ਗਰੁੱਪ ਦੇ ਚੇਅਰਮੈਨ ਸ਼੍ਰੀ ਅਸ਼ਵਨੀ ਗਰਗ ਜੀ ਅਤੇ ਪ੍ਰੈਜ਼ੀਡੈਂਟ ਅਸ਼ੋਕ ਗਰਗ ਜੀ, ਸਟਾਫ ਅਤੇ ਬੱਚੇ ਵੀ ਹਾਜ਼ਰ ਸਨ। ਪਹਿਲੇ ਦਿਨ ਦੇ ਵਿੱਚ ਪੈਨਲ ਚਰਚਾ, ਪ੍ਰੇਰਨਾਦਾਇਕ ਗੱਲਬਾਤ ਅਤੇ ਸਟੈਂਡ ਅਪ ਕਾਮੇਡੀ ਵਰਗੇ ਪ੍ਰੋਗਰਾਮ ਕਰਵਾਏ ਗਏ ਨੇ। ਪਹਿਲੇ ਦਿਨ ਦੇ ਵਿੱਚ ਸਿੱਖਿਆ ਅਤੇ ਉਦਯੋਗਿਕ ਖੇਤਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਇੱਕ ਮੰਚ ਤੇ ਦੇਖਣ ਨੂੰ ਮਿਲੀਆਂ ਨੇ, ਜਿਸ ਦੇ ਵਿੱਚ ਉਦਯੋਗਪਤੀ ਅਤੇ ਵਿਦਿਆਰਥੀ ਸਿੱਧੇ ਇੱਕ ਦੂਜੇ ਨਾਲ ਆਪਣੇ ਵਿਚਾਰ ਸਾਂਝੇ ਕਰ ਸਕਦੇ ਨੇ। ਪੈਨਲ ਦੇ ਵਿੱਚ ਸ਼ਾਮਿਲ ਹੋਣ ਵਾਲੇ ਮਾਹਿਰਾਂ ਦੇ ਵਿੱਚੋਂ doctor Ripudaman Gaur, Dean Lloyd Business School, doctor Anupam Goyal, advanced laparoscopic ਅਤੇ robotic surgeon, Max Health Care, Shri Shubham Garg, placement director ਅਤੇ ਸਵਾਮੀ ਵਿਵੇਕਾਨੰਦ ਗਰੁੱਪ, ਸ਼੍ਰੀ ਅੰਕੁਸ਼ ਸ਼ਰਮਾ, CAS, director office ISB, Shri Sanjeev Demra, delivery manager ਅਤੇ ਸਾਈਬਰ ਸੁਰੱਖਿਆ ਮਾਹਿਰ, ਸ਼੍ਰੀਮਤੀ ਸ਼ਿਲਪਾ ਡਡਵਾਲ, ਸੁਰੱਖਿਆ ਸਾਫਟਵੇਅਰ ਅਤੇ ਪ੍ਰਬੰਧਨ ਸੰਸਥਾਪਕ SQE ਸ਼ਾਮਿਲ ਸਨ। ਦੁਪਹਿਰ ਨੂੰ ਪ੍ਰਸਿੱਧ ਉਦਯੋਗਪਤੀ ਅਸ਼ਨੀਰ ਗਰੋਵਰ ਅਤੇ ਉਹਨਾਂ ਦੀ ਪਤਨੀ ਮਾਧੁਰ ਜੈਨ ਗਰੋਵਰ, ਜਿਨ੍ਹਾਂ ਨੇ ਇੱਕ ਪ੍ਰੇਰਨਾਦਾਇਕ ਟਾਕ ਸ਼ੋਅ ਦੀ ਅਗਵਾਈ ਕੀਤੀ ਹੈ ਅਤੇ ਸਾਰਿਆਂ ਦਾ ਧਿਆਨ ਆਪਣੇ ਵੱਲ ਕੇਂਦਰਿਤ ਕੀਤਾ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਦੇ ਰਾਜ਼ ਵੀ ਸਾਂਝੇ ਕੀਤੇ ਨੇ। ਦਿਨ ਦੇ ਪ੍ਰੋਗਰਾਮ ਤੋਂ ਬਾਅਦ ਸ਼ਾਮ ਨੂੰ ਪ੍ਰਤਿਭਾਸ਼ਾਲੀ ਪਰਵਿੰਦਰ ਸਿੰਘ ਦੁਆਰਾ ਸਟੈਂਡ ਅਪ ਕਾਮੇਡੀ ਪੇਸ਼ਕਾਰੀ ਕੀਤੀ ਗਈ ਹੈ, ਜਿਸ ਨੇ ਸਾਰੇ ਮਾਹੌਲ ਨੂੰ ਹੋਰ ਵੀ ਖੁਸ਼ਨੁਮਾ ਬਣਾ ਦਿੱਤਾ ਹੈ। ਪ੍ਰੈਜ਼ੀਡੈਂਟ ਸ਼੍ਰੀ ਅਸ਼ੋਕ ਗਰਗ ਜੀ ਨੇ ਇਸ ਪ੍ਰੋਗਰਾਮ ਦੀ ਸ਼ਲਾਘਾ ਕੀਤੀ, ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਹੈ। ਚੇਅਰਮੈਨ ਸ਼੍ਰੀ ਅਸ਼ਵਨੀ ਗਰਗ ਨੇ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਬੱਚਿਆਂ ਨੂੰ ਆਪਣੇ ਸਮੇਂ ਤੇ ਹੁਣ ਦੇ ਸਮੇਂ ਦੇ ਵਿੱਚ ਬਦਲਾਅ ਦੇ ਬਾਰੇ ਦੱਸਿਆ ਕਿ ਕਿਵੇਂ ਤਕਨੀਕ ਬਦਲ ਰਹੀ ਹੈ।
ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੇ ਨਵੇਂ ਬੱਚੇ ਆਏ ਆ, ਉਹਨਾਂ ਦਾ ਇੰਡਕਸ਼ਨ ਪ੍ਰੋਗਰਾਮ ਹੁੰਦਾ ਹੈ। ਅੱਜ ਓਰੀਐਂਟੇਸ਼ਨ ਪ੍ਰੋਗਰਾਮ ਹੈ। ਸਾਰੇ ਹੀ ਪ੍ਰੋਗਰਾਮਾਂ ਦੇ ਬੱਚੇ ਜਿਹੜੇ ਸਾਡੇ ਕੋਲ ਪਹਿਲੇ ਸਾਲ ਆਏ ਹਨ, ਅਸੀਂ ਉਹਨਾਂ ਨੂੰ ਆਡੀਟੋਰੀਅਮ ਦੇ ਵਿੱਚ ਇਕੱਠੇ ਕਰਕੇ ਸਾਡੇ ਜਿਹੜੇ ਵਿੱਚ ਦਰਮਿਆਨ ਹਾਜ਼ਰ ਹੋਏ ਹਨ ਵਕਤਾ ਬੋਲਣ ਵਾਲੇ, ਸੰਜੀਵ ਜੀ ਇਨਫੋਸਿਸ ਤੋਂ, ਗੌਰ ਜੀ ਨੋਇਡਾ ਤੋਂ ਆਏ ਸਪੈਸ਼ਲ, ਤੇ ਇਹ ਸਭ ਨੇ ਜੋ ਬੱਚਿਆਂ ਨੂੰ ਮੋਟੀਵੇਟ ਕੀਤਾ, ਇਨਸਪਾਇਰ ਕੀਤਾ ਹੈ। ਸਾਡਾ ਮੇਨ ਮਕਸਦ ਇਹ ਹੈ ਕਿ ਅਸੀਂ ਬੱਚਿਆਂ ਨੂੰ ਪਹਿਲੇ ਦਿਨ ਤੋਂ ਹੀ ਪੜ੍ਹਾਈ ਵੱਲ ਨੂੰ, ਉਹਨਾਂ ਦੇ ਅੱਛੇ ਪ੍ਰੋਗਰਾਮਾਂ ਦੇ ਵਿੱਚ ਰੁਚੀ ਲੈਣ ਵਾਸਤੇ ਇਹ ਇੰਡਕਸ਼ਨ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ।
ਸਰ, ਇਹਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਬੱਚਿਆਂ ਨੂੰ ਕਿੰਨਾ ਕੁ ਫਾਇਦਾ ਤੁਹਾਨੂੰ ਲੱਗਦਾ ਵੀ ਹੋਏਗਾ?
ਦੇਖੋ, ਇਹ ਬੱਚੇ ਸਾਰੇ ਹੀ ਮੈਚੁਰ ਹਨ, ਸਾਰੇ ਹੀ 18 ਸਾਲ ਤੋਂ ਬਾਅਦ ਪੜ੍ਹਨ ਆਏ ਹਨ ਔਰ ਸਾਰੇ ਆਪਦਾ ਨਫਾ ਨੁਕਸਾਨ ਜਾਣਦੇ ਹਨ। ਤੇ ਪਹਿਲੇ ਦਿਨ ਹੀ ਕਹਿੰਦੇ ਨਾ, "First impression is last impression." ਸਾਡੇ ਪਹਿਲੇ ਦਿਨ ਦੇ ਹੀ ਪ੍ਰੋਗਰਾਮ ਤੋਂ ਬੱਚੇ ਜਿਹੜੇ ਹੈ ਪ੍ਰਭਾਵਿਤ ਹੋ ਜਾਂਦੇ ਆ ਤੇ ਮੋਸਟਲੀ ਬੱਚੇ ਜਿਹੜੇ ਆਪਦੀ ਪੜ੍ਹਾਈ ਦੇ ਵਿੱਚ ਜਾਂ ਆਪਣੇ ਸਿਸਟਮ ਦੇ ਵਿੱਚ ਢਲ ਜਾਂਦੇ ਆ।
ਅੱਜ ਦਾ ਐਲੀਵੇਟ 2024 ਦਾ ਜੋ ਇੰਡਕਸ਼ਨ ਪ੍ਰੋਗਰਾਮ ਹੈ, ਇਹਦੇ ਵਾਸਤੇ ਮੈਂ ਨਵੇਂ ਬੱਚਿਆਂ ਨੂੰ ਇਹ ਗਾਈਡੈਂਸ ਦਿੱਤੀ ਹੈ। ਅਸੀਂ ਬਾਹਰੋਂ ਜਿਹੜੇ ਆਏ ਹੈ ਮਹਿਮਾਨ, ਉਹਨਾਂ ਨੇ ਡਿਸਕਸ ਕੀਤਾ ਬੱਚਿਆਂ ਲਈ, ਟੈਕਨੀਕਲ ਔਰ ਮੈਡੀਕਲ ਦੋਨੋਂ ਹੀ ਡਿਸਕਸ ਕੀਤੇ ਗਏ ਤੇ ਉਹਦੇ 'ਚ ਬੱਚਿਆਂ ਨੂੰ ਬਹੁਤ ਸਿੱਖਣ ਨੂੰ ਮਿਲਦਾ ਹੈ ਔਰ ਉਹਨਾਂ ਨੂੰ ਮੋਟੀਵੇਸ਼ਨ ਵਰਡ ਵੀ ਮਿਲਿਆ ਕਾਫੀ, ਜੋ ਕਿ ਇੱਥੇ ਸਿੱਖਿਆ ਦੇ ਨਾਲ ਨਾਲ ਉਹ ਪ੍ਰੋਜੈਕਟ ਨੂੰ ਵੀ ਦੇਖਣਗੇ।
देखिए, आज स्वामी विवेकानंद ग्रुप ऑफ इंस्टीट्यूशंस में ओरिएंटेशन प्रोग्राम का आयोजन किया गया है, जिसमें देश के अलग अलग कॉलेज से, स्कूल से और अलग अलग प्रांतों से बच्चे आए हुए हैं। और इसका जो उद्देश्य था, छात्रों को अलग अलग पहलुओं पर, तकनीकी, मैनेजमेंट, एजुकेशन के फील्ड में होने वाले अलग अलग जो डेवलपमेंट है, उनके बारे में बताना था। साथ ही एक चूँकि ये फाउंडेशन दिन है, तो इस दिन बच्चों को एक सही दिशा देना हम सबका एक प्रयास था। और मुझे लगता है, मैं बधाई देना चाहूँगा स्वामी विवेकानंद के मैनेजमेंट के लिए, जो इतना बेहतरीन प्रोग्राम कराया है, जिसमें हमने जो कोशिश की है, एक तरफ से हम बात करते हैं कि टेक्नोलॉजी, टेक्नोलॉजी एंड टेक्नोलॉजी, तो टेक्नोलॉजी के साथ साथ मानवता एक ऐसा पहलू है जिस पर चर्चा होनी चाहिए और छात्रों को उसके प्रति जागरूक भी करना चाहिए। तो इसका जो अगर हम देखें कि नैतिक मूल्यों पर चर्चा होनी चाहिए, मानवता के ऊपर चर्चा होनी चाहिए, टेक्नोलॉजी के ऊपर भी चर्चा होनी चाहिए। तो ये जो प्रोग्राम था, जो ओरिएंटेशन प्रोग्राम है, ये बच्चों की नैतिक मूल्य, टेक्नोलॉजी और मानवता को लेकर के उनको एक दिशा निर्देशित करना है, उनका एक फाउंडेशन रखना है। इस तरीके से शुरुआत की। और जब शुरुआत अच्छी होती है तो कहते हैं, "The great beginning is half done." तो अच्छी शुरुआत एक अच्छे रिजल्ट की तरफ जाती है। इसके लिए हम सबको शुभकामना देते हैं।
के प्रोग्राम के बारे में?
Nothing sir, it is good thing ਕਿ ਜੋ ਇਹ ਪ੍ਰੋਗਰਾਮ ਇਹੋ ਜਿਹੇ ਹੁੰਦੇ ਆ, what happen is ਕਿ ਐਜੂਕੇਸ਼ਨ ਤਾਂ ਹਰ ਪਾਸੇ ਦਿੱਤੀ ਜਾ ਰਹੀ ਹੈ, ਹਰ college is providing education, teachers ਆਉਂਦੇ ਆ, ਪੜ੍ਹਾਉਂਦੇ ਆ, ਪਰ ਜੋ ਮੈਂ ਉੱਥੇ ਵੀ ਕਿਹਾ ਕਿ ਗੈਪ ਹੈ।
ਕਿ ਜਦੋਂ ਇਹ ਕਾਲਜ ਤੋਂ ਪੜ੍ਹ ਕੇ ਜਾਂਦੇ, ਇੰਡਸਟਰੀ 'ਚ ਆਉਂਦੇ ਸਟੂਡੈਂਟਸ, ਤੇ ਉਦੋਂ ਸਾਨੂੰ ਬੜੀ ਦਿੱਕਤ ਆਉਂਦੀ ਹੈ ਉਹ ਗੈਪ ਨੂੰ ਬ੍ਰਿਜ ਕਰਨ ਤੇ। ਇਹੋ ਜਿਹੇ programme elevate and all Swami Vivekanand institute ਬਹੁਤ ਅੱਛੇ ਕਰਦਾ ਹੈ। ਇਹਦੇ 'ਚ ਇੰਡਸਟਰੀ ਦੇ ਪੈਨਲਿਸਟ ਆਉਂਦੇ ਨੇ, ਐਜੂਕੇਸ਼ਨ 'ਚ ਆਉਂਦੇ ਨੇ ਤੇ ਸਟੂਡੈਂਟਸ ਨੂੰ ਪਤਾ ਲੱਗਦਾ ਹੈ ਕਿ ਉਹ ਕੀ ਕਰਨ ਵਾਲੇ ਆ 4 ਸਾਲ ਬਾਅਦ ਜਾ ਕੇ। ਤੇ ਇਹੋ ਜਿਹੇ ਪ੍ਰੋਗਰਾਮ ਬਹੁਤ ਜ਼ਰੂਰੀ ਹੈ ਸਰ, ਐਜੂਕੇਸ਼ਨ ਦੇ ਨਾਲ ਨਾਲ, ਜੋ ਕਿ ਸਟੂਡੈਂਟਸ ਦੀ not only education but ਉਹਨਾਂ ਦੇ ਜਿਹੜੇ ਹੋਰ ਨੌਲੇਜ ਹੈ ਉਹ ਵਧਾਉਂਦੇ ਇੰਡਸਟਰੀ ਬਾਰੇ ਤੇ ਸਟੂਡੈਂਟ ਪ੍ਰਿਪੇਅਰ ਹੁੰਦੇ ਆ ਕਿ ਅੱਗੇ ਜਾ ਕੇ ਕਰੀਅਰ 'ਚ ਕੀ ਕਰਨਗੇ।
ਐਕਸਪਰਟ ਜਿਹੜੇ ਅੱਜ ਇੱਥੇ ਆਏ ਸੀ?
ਤਾਂ ਅੱਜ ਸਰ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਸੀਗੇ। ਅੱਜ you know health care ਤੋਂ ਆਪਾਂ ਸੀਗੇ, ਅੱਜ ਟੈਕਨੋਲੋਜੀ ਤੋਂ ਸੀਗੇ, ਸਾਈਬਰ ਤੋਂ ਸਾਡੇ ਕੋਲ ਅੱਜ ਆਪਣਾ ਐਕਸਪਰਟ ਆਏ ਸੀਗੇ। Then we had experts from the software development. ਤਾਂ ਸਟੂਡੈਂਟਸ ਨੂੰ ਚਾਰੋਂ ਪਾਸੇ ਜਿਹੜੀ ਨੌਲੇਜ ਮਿਲਦੀ ਹੈ ਕਿ ਹੈਲਥ 'ਚ ਲੇਟੈਸਟ ਕੀ ਚੱਲ ਰਿਹਾ ਹੈ, ਫਰਾਡ ਕਿੰਨੇ ਹੋ ਰਹੇ ਹੈ ਸਾਈਬਰ 'ਚ, ਉਹਦੇ ਬਾਰੇ ਉਹ ਕੀ ਕਰ ਸਕਦੇ ਹੈ, ਕੀ ਟੈਕਨੋਲੋਜੀ ਐਡਵਾਂਸਮੈਂਟ ਹੋ ਸਕਦੀ ਹੈ, then ਨਵੀਂ ਨਵੀਂ ਚੀਜ਼ਾਂ ਕੀ ਬਣ ਰਹੀਆਂ ਤੇ you know ਉਹਦੇ 'ਚ ਐਜੂਕੇਸ਼ਨ ਕਿਵੇਂ ਹੈਲਪ ਕਰ ਸਕਦੀ ਹੈ ਤੇ ਕੀ ਉਹਨਾਂ ਵਾਸਤੇ ਵਿਜ਼ਨ ਹੈ। ਇਹ ਸਾਰੀ ਚੀਜ਼ਾਂ ਨਾ ਸਟੂਡੈਂਟਸ ਵਾਸਤੇ ਇੱਕ ਗੈਪ ਨੂੰ ਭਰਦੀਆਂ ਨੇ ਜੋ ਇੱਕ ਰਹਿ ਜਾਂਦਾ ਜਨਰਲੀ ਕਾਲਜਿਸ ਵਿੱਚ। ਤਾਂ thanks to Swami Vivekanand ਕਿ ਉਹ ਇਹੋ ਜਿਹੇ ਪ੍ਰੋਗਰਾਮ ਕਰਦੇ ਨੇ, ਇੰਡਸਟਰੀ ਪੈਨਲ ਲਿਆਉਂਦੇ ਨੇ ਤਾਂ ਕਿ students are getting ready ਕਿ ਉਸ ਤੋਂ ਬਾਅਦ ਉਹ ਕੀ ਕਰਨਗੇ ਜਾ ਕੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।